ਆਹ ਜਨਾਨੀ ਦੀ ਹਿੰਡ ਨੇ ਨਾ ਸਾਨੂੰ ਬਰਬਾਦ ਕਰਕੇ ਧਰਤਾ, ਤੇ ਇਸ ਜਨਾਨੀ ਦੀ ਤੇ ਇਹਦੇ ਪੁੱਤ ਦੀ ਕਰਤੂਤ ਤੁਹਾਨੂੰ ਸਾਰਿਆਂ ਨੂੰ ਪਤਾ ਜ਼ਰੂਰ ਹੋਣੀ ਚਾਹੀਦੀ ਆ। ਪੁਰਾਣੇ ਬਜ਼ੁਰਗਾਂ ਨੂੰ ਤਾਂ ਸਾਲ ਲਗਭਗ ਸਾਰਿਆਂ ਨੂੰ ਪਤਾ। ਤੇ ਸਾਨੂੰ ਇਹਦੇ ਕੀ ਇੱਕ ਨਿੱਜੀ ਫੈਸਲੇ ਨੇ ਕਿਵੇਂ ਅੱਜ ਤੱਕ ਪਹੁੰਚਾਤਾ, ਕਿਵੇਂ ਸਾਡੇ ਦਰਬਾਰ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ। ਅੱਜ ਦੀ ਤਰੀਕ ਪੱਚੀ ਜੂਨ ਨੇ ਸਾਰਾ ਮੁੱਢ ਬੱਝਿਆ ਸਾਡੇ ਸਾਰੀ ਬਰਬਾਦੀ ਦਾ, ਪੰਜਾਬ ਦੀ ਬਰਬਾਦੀ ਦਾ। ਜਿਹੜੇ ਦੋ ਦਹਾਕਿਆਂ ਦੇ ਵਿੱਚ ਅਸੀਂ ਪੁੱਤ ਮਰਵਾਏ ਆ, ਉਹਦਾ ਸਾਰਾ ਜਿਹੜਾ ਜ਼ਿੰਮੇਵਾਰ ਆ ਉਹ ਅੱਜ ਦਾ ਦਿਨ ਆ ਪੱਚੀ ਜੂਨ, ਜਿਹੜੇ ਦਿਨ ਇਸ ਔਰਤ ਨੇ ਸਿਰਫ ਆਪਣੇ ਨਿੱਜ ਦੇ ਲਈ ਐਮਰਜੈਂਸੀ ਲਾਈ ਸੀ ਤੇ ਉਸ ਐਮਰਜੈਂਸੀ 'ਚ ਕੀ ਕੁਝ ਕੀਤਾ ਸੀ ਤੇ ਉਹਦਾ ਰਿਜ਼ਲਟ ਸਾਡੇ ਦਰਬਾਰ ਸਾਹਿਬ ਤੇ ਹਮਲੇ ਤੱਕ ਕਿਵੇਂ ਜਾ ਪਹੁੰਚਿਆ, ਇਹ ਸਾਰੀ ਅੱਜ ਕਹਾਣੀ ਜੋੜ ਕੇ ਤੁਹਾਡੇ ਨਾਲ ਸਾਂਝੀ ਕਰਨੀ ਆ। ਤੇ ਆਪਣੀਆਂ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਇਸ ਕਹਾਣੀ ਦੇ ਨਾਲ ਜੋੜਿਓ ਜਰੂਰ, ਸਾਂਝਾ ਜਰੂਰ ਕਰਿਓ, ਇਹਨੂੰ ਅੱਗੇ ਪੋਸਟ ਕਰਿਓ। ਹੁੰਦਾ ਕੀ ਆ, ਜਦੋਂ ਇਹ ਔਰਤ ਕੀ ਆ ਗਲਤ ਢੰਗ ਦੇ ਨਾਲ ਉੱਨੀ ਸੌ ਇਕਹੱਤਰ ਦੀ ਇਲੈਕਸ਼ਨ ਜਿੱਤ ਜਾਂਦੀ ਆ, ਪਰ ਇਹ ਤੋਂ ਹਾਰਨ ਵਾਲਾ ਜਿਹੜਾ ਦਾ ਪ੍ਰਤੀਬੰਧੀ ਹੁੰਦਾ ਉਹ ਫਿਰ ਇਹਦੇ ਕੇਸ ਪਾਉਂਦਾ। ਉੱਨੀ ਸੌ ਪਝੱਤਰ ਦੇ ਵਿੱਚ ਆ ਕੇ ਜਦੋਂ ਫਿਰ ਉਹਦਾ ਫੈਸਲਾ ਹੁੰਦਾ ਬਾਰਾਂ ਜੂਨ ਉੱਨੀ ਸੌ ਪਝੱਤਰ ਨੂੰ, ਇਲਾਹਾਬਾਦ ਦੀ ਕੋਰਟ ਫਿਰ ਇਹਦੇ ਵਿਰੁੱਧ ਫੈਸਲਾ ਦਿੰਦੀ ਹੈ ਕਿ ਕਿਵੇਂ ਇਹਨੇ ਸਰਕਾਰੀ ਮਸ਼ੀਨਰੀ ਵਰਤੀ, ਕਿਵੇਂ ਆਪਦੇ ਓਐਸਡੀ ਜਿਹੜਾ ਸੀਗਾ ਯਸ਼ਪਾਲ ਕਪੂਰ ਸੀ ਜਿਹੜਾ, ਉਹਨੂੰ ਕਿਵੇਂ ਗਲਤ ਤਰੀਕੇ ਨਾਲ ਕੀ ਹੈ ਇਹਨੇ ਵਰਤਿਆ। ਭਾਵੇਂ ਉਹ ਸਾਰਾ ਕੁਝ ਅੱਜ ਉਦੋਂ ਵੀ ਵੱਧ ਕੇ ਹੋ ਰਿਹਾ, ਪਰ ਉਦੋਂ ਮਾੜੀ ਮੋਟੀ ਜੱਜਾਂ ਦੇ ਵਿੱਚ ਨਾ ਮਾੜਾ ਮੋਟਾ ਕਣਕੰਡਾ ਹੁੰਦਾ ਸੀ। ਉਦੋਂ ਫਿਰ ਇਸ ਔਰਤ ਤੇ ਇੰਦਰਾ ਗਾਂਧੀ ਦੀ ਮੈਂ ਗੱਲ ਕਰਦਾ ਤੇ ਛੇ ਸਾਲਾਂ ਵਾਸਤੇ ਬੈਨ ਲਾ ਦਿੱਤਾ ਗਿਆ ਇਲੈਕਸ਼ਨ ਲੜਨ ਤੋਂ, ਐਮਪੀਸ਼ਿਪ ਨੂੰ ਕੀ ਹੈ ਖਤਮ ਕਰਨ ਦਾ ਆਰਡਰ ਹੋ ਗਿਆ। ਪਰ ਫਿਰ ਇਹ ਚਲੀ ਜਾਂਦੀ ਆ ਸੁਪਰੀਮ ਕੋਰਟ ਦੇ ਵਿੱਚ, ਜਿੱਥੇ ਚੌਵੀ ਜੂਨ ਨੂੰ ਫੈਸਲਾ ਆ ਜਾਂਦਾ, ਜਿਹਦੇ ਵਿੱਚ ਕਿਹਾ ਜਾਂਦਾ ਤੂੰ ਪ੍ਰਧਾਨ ਮੰਤਰੀ ਦੇ ਰਹਿ ਸਕਦੀ ਆ ਓਨਾ ਚਿਰ ਜਿੰਨਾ ਚਿਰ ਫੈਸਲਾ ਨਹੀਂ ਹੁੰਦਾ, ਪਰ ਤੇਰੀਆਂ ਸਾਰੀਆਂ ਪਾਵਰਾਂ ਖਤਮ ਨੇ। ਤਾਂ ਉਸੇ ਰਾਤ ਨੂੰ ਫਿਰ ਉਹ ਚੌਵੀ ਤਰੀਕ ਦੀ ਰਾਤ ਨੂੰ ਇੱਕ ਫੈਸਲਾ ਲੈਂਦੀ ਆ ਤੇ ਪੂਰੇ ਮੁਲਕ ਦੇ ਵਿੱਚ ਤਿੰਨ ਸੌ ਬਵੰਜਾ ਦੀ ਧਾਰਾ ਦੇ ਤਹਿਤ ਆਰਟੀਕਲ ਤਿੰਨ ਸੌ ਬਵੰਜਾ ਵਰਤ ਕੇ ਪੂਰੇ ਮੁਲਕ ਦੇ ਵਿੱਚ ਫਿਰ ਐਮਰਜੈਂਸੀ ਡਿਕਲੇਅਰ ਕਰਦੀ ਆ, ਜਿਹੜੀ ਪਹਿਲਾਂ ਜੰਗਾਂ ਯੁੱਧਾਂ ਵੇਲੇ ਲੱਗਦੀ ਸੀ। ਜੋ ਕੁਝ ਹੋਇਆ ਉਹ ਅੱਜ ਵੀ ਸਾਡੇ ਨਾਲ ਹੋਈ ਜਾਂਦਾ। ਇਸੇ ਕਰਕੇ ਮੈਂ ਕਹਿਣਾ ਹੁੰਦਾ ਕਿ ਐਮਰਜੈਂਸੀ ਦਾ ਅੱਜ ਵੀ ਲਾਗੂ ਆ। ਇਹਨੇ ਕੀਤਾ ਕੀ ਸੀ, ਸਾਰਾ ਮੀਡੀਆ ਕੀ ਆ ਬੰਦ ਕਰ ਦਿੱਤਾ, ਬਲੌਕ ਕਰਤਾ, ਕੋਈ ਵੀ ਇਹਦੇ ਤੇ ਇਹਦੇ ਪੁੱਤ ਦੀਆਂ ਜਿਹੜੀਆਂ ਮੈਂ ਕਿ ਕੁਕਰਮ ਕੀਤੇ ਸੀ ਉਹਨਾਂ ਖਿਲਾਫ ਬੋਲਣ ਦੀ ਜੁਰਤ ਨਹੀਂ ਕਰਦਾ ਸੀ। ਤੇ ਪੁੱਤ ਨੇ ਉਸ ਦੌਰ 'ਚ ਜੋ ਕੀਤਾ ਤੁਸੀਂ ਸੋਚ ਨਹੀਂ ਸਕਦੇ। ਇਹਨੇ ਵੀਹ ਮੈਂਬਰੀ ਕੀ ਆ ਆਪਦਾ ਨਕਾਤੀ ਪ੍ਰੋਗਰਾਮ ਲੈ ਆਂਦਾ ਤੇ ਉਹਨੇ ਕੀ ਆ ਉਸੇ ਨੂੰ ਲਾਗੂ ਕਰਨ ਵਾਸਤੇ ਤੇ ਪੂਰਾ ਕਰਨ ਵਾਸਤੇ ਆਪਦਾ ਪੰਜ ਨਕਾਤੀ ਪ੍ਰੋਗਰਾਮ ਸ਼ੁਰੂ ਕਰ ਲਿਆ। ਜਿਹੜਾ ਬੰਦਾ ਕਿਸੇ ਕੀ ਹੈ ਐਮਪੀਸ਼ਿਪ ਦੇ ਅਹੁਦੇ ਤੇ ਨਹੀਂ ਸੀ, ਕੋਈ ਪਾਰਟੀ ਦੇ ਵੀ ਕਿਸੇ ਅਹੁਦੇ ਤੇ ਨਹੀਂ ਸੀ, ਉਹ ਬੰਦੇ ਨੇ ਫਿਰ ਸਾਡਾ ਮੁਲਕ ਕੀ ਆ ਡਿਕਟੇਟ ਕੀਤਾ। ਉਦੋਂ ਨਹੀਂ, ਉਦੋਂ ਪਹਿਲਾਂ ਹੀ ਕਰਨ ਲੱਗ ਗਿਆ ਸੀ, ਉੱਨੀ ਸੌ ਤਿਹੱਤਰ ਤੋਂ ਲੈ ਕੇ। ਮੈਂ ਕਹਿੰਦਾ ਐਮਰਜੈਂਸੀ ਦੇ ਦੌਰ ਦੇ ਵਿੱਚ ਵੀ ਸਾਰਾ ਕੀ ਆ ਇਹ ਬੰਦਾ ਸਾਡੇ ਮੁਲਕ ਨੂੰ ਚਲਾਉਂਦਾ ਰਿਹਾ, ਜਿਹਦਾ ਨਾਂ ਕੀ ਸੀ? ਸੰਜੇ ਗਾਂਧੀ, ਜਿਹਨੂੰ ਫਿਰ ਪਰਮਾਤਮਾ ਨੇ ਖੁਦ ਹੀ ਕੀ ਆ ਬਣਦੀ ਸਜ਼ਾ ਦਿੱਤੀ। ਇਸ ਬੰਦੇ ਨੇ ਕੀਤਾ ਕੀ ਸੀ, ਐਮਰਜੈਂਸੀ ਲਾਗੂ ਕਰਨ ਵੇਲੇ ਇਹਨੇ ਪੰਜ ਨਕਾਤੀ ਪ੍ਰੋਗਰਾਮ 'ਚ ਮੁੱਖ ਇਹਦਾ ਕੀ ਸੀ, ਫੈਮਿਲੀ ਪਲੈਨਿੰਗ ਸੀ, ਜਿਹਦੇ ਤਹਿਤ ਇਹਨੇ ਧੱਕੇ ਨਾਲ ਲੋਕਾਂ ਦੀਆਂ ਨਸਬੰਦੀਆਂ ਕੀਤੀਆਂ। ਉਹ ਪੰਦਰਾਂ ਸਾਲ ਤੋਂ ਸੱਤਰ ਸਾਲ ਦੇ ਹਰ ਬੰਦੇ ਨੂੰ, ਬਜ਼ੁਰਗ ਨੂੰ ਸੜਕ ਤੋਂ ਚੱਕ ਕੇ ਲੈ ਜਾਂਦੇ ਸੀਗੇ। ਕੋਈ ਵੀ ਬੰਦਾ ਜਦੋਂ ਲਾਇਸੈਂਸ ਰੀਨਿਊ ਕਰਾਉਣਾ ਸੀ, ਉਹਨੂੰ ਕੀ ਆ ਸਰਕਾਰੀ ਦਫ਼ਤਰ ਦੇ ਵਿੱਚ ਰੀਨਿਊ ਕਰਾਉਣ ਵਾਸਤੇ ਨਸਬੰਦੀ ਕਰਾਉਣੀ ਪੈਂਦੀ ਸੀ।
ਸਰਕਾਰੀ ਮੁਲਾਜ਼ਮ ਨੂੰ ਆਪਣੇ ਕੀ ਹੈ ਪੁਰਾਣੇ ਬਕਾਏ ਲੈਣ ਵਾਸਤੇ ਜਾਂ ਪ੍ਰਮੋਸ਼ਨ ਲੈਣ ਪਿੱਛੇ ਹਰ ਕੰਮ ਦੇ ਵਾਸਤੇ ਨਸਬੰਦੀ ਜ਼ਰੂਰੀ ਕਰ ਦਿੱਤੀ ਤੇ ਧੱਕੇ ਨਾਲ ਲੋਕਾਂ ਨੂੰ ਖੇਤਾਂ ਚੋਂ ਚੱਕ ਚੱਕ ਕੇ ਵੀ ਇਸ ਬੰਦੇ ਨੇ ਨਸਬੰਦੀ ਕਰਵਾਈ ਤੇ ਸੱਠ ਲੱਖ ਤੋਂ ਲੈ ਕੇ ਅੱਸੀ ਲੱਖ ਤੱਕ ਲੋਕਾਂ ਦੀ ਨਸਬੰਦੀ ਇੱਕੀ ਮਹੀਨਿਆਂ ਦੀ ਐਮਰਜੈਂਸੀ ਦੇ ਵਿੱਚ ਕੀਤੀ ਗਈ। ਤੇ ਝੁੱਗੀ ਝੋਪੜੀ ਹਟਾਉਣ ਦਾ ਵੀ ਕੀ ਇਹਦਾ ਏਜੰਡਾ ਸੀ ਤੇ ਬੰਦੇ ਨੇ ਕੀਤਾ ਕੀ? ਮਾਂ ਦੇ ਪੁੱਤ ਨੇ ਧੱਕੇ ਨਾਲ ਹੀ ਬੁਲਡੋਜ਼ਰ ਚੜਾ ਤੇ ਕੀ ਹੈ ਗਰੀਬਾਂ ਦੀਆਂ ਬਸਤੀਆਂ ਤੇ। ਉਹ ਗਰੀਬਾਂ ਦੀਆਂ ਬਸਤੀਆਂ ਜਿਹੜੇ ਅਮੀਰਾਂ ਦੇ ਘਰਾਂ ਨੂੰ ਸਾਫ਼ ਸੁਥਰਾ ਰੱਖਦੇ ਆ। ਸਾਡਾ ਸ਼ਹਿਰ ਅਸੀਂ ਸਾਫ਼ ਦੇਖ ਲੈਂਦੇ ਆ, ਪਰ ਸਾਫ਼ ਰੱਖਣ ਵਾਲੇ ਜਿਹੜੇ ਲੋਕ ਹੁੰਦੇ ਨੇ, ਜਿਹੜੇ ਖੁਦ ਗੰਦੀ ਥਾਂ ਬਸਤੀਆਂ ਦੇ ਵਿੱਚ ਵਿਚਾਰੇ ਜੀਵਨ ਬਸਰ ਕਰਦੇ ਆ, ਉਹਨਾਂ ਲੋਕਾਂ ਦੀਆਂ ਬਸਤੀਆਂ ਦੇ ਧੱਕੇ ਨਾਲ ਹੀ ਬੁਲਡੋਜ਼ਰ ਚੜਾ ਦਿੱਤੇ ਗਏ। ਤੇ ਤੁਰਕਮਾਨ ਗੇਟ ਜਿੱਥੇ ਕੀ ਆ ਸਭ ਤੋਂ ਵੱਧ ਕੀ ਆ ਮੁਸਲਿਮ ਭਾਈਚਾਰਾ ਰਹਿੰਦਾ ਸੀ, ਉੱਥੇ ਕਹਿੰਦਾ ਮੈਨੂੰ ਕੀ ਆ ਜਾਮਾ ਮਸਜਿਦ ਦਿਖਾਈ ਨਹੀਂ ਦਿੰਦੀ, ਉਹਦੀਆਂ ਗਲੀਆਂ 'ਚ ਖੜ ਕੇ ਕਹਿੰਦਾ ਮੈਂ ਕੀ ਆ ਭੁਲੇਖੇ 'ਚ ਪੈ ਜਾਂਦਾ। ਤਾਂ ਇਸ ਗੱਲ ਕਰਕੇ ਇਹਨੇ ਸਾਰੇ ਦੇ ਉੱਤੇ ਬੁਲਡੋਜ਼ਰ ਫੇਰਤਾ। ਇਹਨੇ ਟਾਰਗੇਟ ਦਿੱਤੇ ਅੱਡੋ ਅੱਡ ਕੀ ਆ ਜਿਹੜੇ ਪ੍ਰਦੇਸ਼ ਸੀਗੇ, ਅੱਡੋ ਅੱਡ ਰਾਜਾਂ ਦੇ ਮੁੱਖ ਮੰਤਰੀਆਂ ਦਾ ਆਪਸ ਵਿੱਚ ਕੰਪੀਟੀਸ਼ਨ ਕਰਾਤਾ। ਤੇ ਐਡੇ ਬੇਸ਼ਰਮ ਲੋਕ ਜਿਹੜੇ ਕਹਿੰਦੇ ਕਈ ਵਾਰ ਏਅਰਪੋਰਟ ਤੇ ਨਾ ਕਿਹੜਾ ਤੁਰੇ ਜਾਂਦੇ ਸੀ ਯੂਪੀ ਦੇ ਵਿੱਚ, ਜਦੋਂ ਗਿਆ ਇਹ ਉੱਥੇ ਦੀ ਜੁੱਤੀ ਲਹਿ ਜਾਂਦੀ ਆ ਤੇ ਉੱਥੋਂ ਦਾ ਸੀਐਮ ਧੱਕੇ ਨਾਲ ਚੱਕ ਕੇ ਫਿਰ ਕੀ ਇਹਦੇ ਪੈਰਾਂ ਦੇ ਥੱਲੇ ਕੀ ਹੈ ਜੁੱਤੀ ਆਪਦੇ ਹੱਥ ਨਾਲ ਚੱਕ ਕੇ ਪਾਉਂਦਾ। ਇੰਨੀ ਕੁ ਕੀ ਹੈ ਚਮਚਾਗਿਰੀ ਕਰਕੇ ਲੋਕਾਂ ਨੇ ਕੀ ਉਦੋਂ ਇਹਦੇ ਨਾਲ ਰਹੇ ਤੇ ਇਹ ਤੋਂ ਤਰੱਕੀਆਂ ਲਈਆਂ, ਇਹ ਤੋਂ ਮੰਤਰੀਸ਼ਿਪ ਲਈ, ਤੇ ਜਿੰਨੇ ਲੋਕ ਕਣਕੰਡੇ ਵਾਲੇ ਸੀਗੇ ਸਾਰੇ ਉਦੋਂ ਜੇਲ੍ਹਾਂ 'ਚ ਤੁੰਨੇ ਗਏ ਸੀਗੇ। ਇੰਦਰ ਕੁਮਾਰ ਗੁਜਰਾਲ ਨੂੰ ਤਾਂ ਕੀ ਇੱਥੋਂ ਤੱਕ ਸੀ ਜਿਹੜਾ ਇੱਕ ਉਦੋਂ ਬ੍ਰੌਡਕਾਸਟਿੰਗ ਮਿਨਿਸਟਰ ਹੁੰਦੇ ਸੀ, ਉਹਨਾਂ ਨੂੰ ਵੀ ਜਲੀਲ ਕਰਕੇ ਕੀ ਉਹਨਾਂ ਦੇ ਅਹੁਦੇ ਤੋਂ ਹਟਾਇਆ ਗਿਆ, ਜਿਹੜੇ ਬਾਅਦ 'ਚ ਸਾਡੇ ਪ੍ਰਧਾਨ ਮੰਤਰੀ ਵੀ ਬਣਦੇ ਆ। ਉਹਨਾਂ ਨੂੰ ਕਿਹਾ ਕੀ ਜਾਂਦਾ, ਕਹਿੰਦੇ ਵੀ ਜਿਹੜੀ ਵੀ ਕੋਈ ਖਬਰ ਪ੍ਰਸਾਰਿਤ ਕਰਨੀ ਆ ਪਹਿਲਾਂ ਸਾਨੂੰ ਦਿਖਾ ਕੇ ਕਹਿੰਦੇ ਪੇਸ਼ ਕੀਤੀ ਜਾਵੇ ਏਅਰ ਇੰਡੀਆ ਤੇ ਦੂਰਦਰਸ਼ਨ ਦੇ ਉੱਤੇ। ਜਦੋਂ ਉਹਨਾਂ ਨੇ ਇਨਕਾਰ ਕਰਤਾ, ਕਹਿੰਦੇ ਮੈਨੂੰ ਤੇਰੀ ਮਾਂ ਦੇ ਨਾਲ ਕੰਮ ਕਰਦੇ ਨੂੰ ਬਹੁਤ ਸਮਾਂ ਹੋਗਾ, ਤੂੰ ਉਦੋਂ ਜੰਮਿਆ ਵੀ ਨਹੀਂ ਸੀ, ਤਾਂ ਫਿਰ ਰਾਤੇ ਰਾਤ ਉਹ ਬੰਦੇ ਨੂੰ ਕੀ ਆ ਬਦਲ ਦਿੱਤਾ ਜਾਂਦਾ, ਉੱਥੇ ਆਪਦੀ ਮਰਜ਼ੀ ਦਾ ਫਿਰ ਇਹ ਬੰਦਾ ਮੰਤਰੀ ਬਿਠਾਉਂਦਾ, ਕਿਉਂਕਿ ਸਾਰੇ ਮੰਤਰੀ ਕੀ ਆ ਇਹਦੀ ਚੁਆਇਸ ਦੇ ਲਾਏ ਜਾਂਦੇ ਆ। ਸਾਰੇ ਅਹੁਦਿਆਂ ਤੇ ਆਰਬੀਆਈ ਦਾ ਗਵਰਨਰ ਤੱਕ ਵੀ ਇਹ ਬੰਦੇ ਦੀ ਚੁਆਇਸ ਨਾਲ ਲਾਇਆ ਜਾਂਦਾ। ਜਿਹੜੇ ਬੰਦੇ ਨੂੰ ਕੋਈ ਕੋਈ ਫਾਈਨੈਂਸ਼ੀਅਲੀ ਮੈਟਰ ਦਾ ਕੋਈ ਐਕਸਪੀਰੀਅੰਸ ਹੀ ਨਹੀਂ ਹੁੰਦਾ, ਉਹ ਬੰਦੇ ਨੂੰ ਚੱਕ ਕੇ ਆਰਬੀਆਈ ਗਵਰਨਰ ਲਾਇਆ ਜਾਂਦਾ। ਹੋਰ ਬੈਂਕਾਂ ਦੇ ਕੀ ਆ ਸਾਰੇ ਮੁਖੀ ਬਦਲੇ ਜਾਂਦੇ ਆ। ਕਿਉਂ ਬਦਲੇ ਜਾਂਦੇ ਆ? ਕਿਉਂਕਿ ਉਹਨਾਂ ਨੇ ਇਹਦੀ ਕੀ ਆ ਬਣਾਈ ਹੋਈ ਫਰਜ਼ੀ ਕੰਪਨੀ ਜਿਹੜੀ ਮਰੂਤੀ ਅੱਜ ਕੱਲ੍ਹ ਅਸੀਂ ਦੇਖਦੇ ਆ, ਇਹਦੇ ਨਾਂ ਦੇ ਉੱਤੇ ਕੀ ਆ ਪਬਲਿਕ ਕੰਪ ਮੈਂ ਕਹਿੰਦੇ ਕੰਪਨੀ ਬਣਾਈ ਸੀ, ਜਿਹਨੂੰ ਫਾਈਨਾਂਸ ਦੇਣ ਤੋਂ ਮਤਲਬ ਕੀ ਆ ਲੋਨ ਦੇਣ ਤੋਂ ਬੈਂਕਾਂ ਨੇ ਜਵਾਬ ਦਿੱਤਾ ਸੀ, ਬੈਂਕਾਂ ਦੇ ਹੈੱਡਾਂ ਨੇ ਜਵਾਬ ਦਿੱਤਾ ਸੀ। ਉਹਨਾਂ ਨੂੰ ਚੁਣ ਚੁਣ ਕੇ ਨੇ ਐਮਰਜੈਂਸੀ 'ਚ ਹਟਾਇਆ ਉਹਨਾਂ ਦੇ ਅਹੁਦਿਆਂ ਤੋਂ ਤੇ ਉੱਥੇ ਆਪਦੀ ਮਰਜ਼ੀ ਦੇ ਬੰਦੇ ਬਿਠਾਏ। ਤੇ ਮਾਰਕੀਟ ਲਈ ਜਿਹੜੇ ਤੋਂ ਬੀਬੀਸੀ ਦੇ ਕੀ ਆ ਹੈੱਡ ਹੁੰਦੇ ਸੀ ਸਾਡੇ ਮੁਲਕ ਦੇ ਵਿੱਚ, ਉਹਨਾਂ ਨੂੰ ਫਿਰ ਇਹਨੇ ਕੀ ਹੁਕਮ ਲਾਏ ਗਏ ਸੀ? ਇੰਦਰ ਕੁਮਾਰ ਗੁਜਰਾਲ ਨੂੰ ਕਿਹਾ ਗਿਆ ਸੀ ਕਿ ਇਸ ਬੰਦੇ ਨੂੰ ਨੰਗਾ ਕਰਕੇ ਇਹਦੇ ਕੀ ਆ ਬੈਂਤ ਮਾਰੇ ਜਾਣ। ਪਰ ਜਦੋਂ ਇੰਦਰ ਕੁਮਾਰ ਗੁਜਰਾਲ ਜੀ ਨੇ ਕੀ ਇਹਦੇ ਬਾਰੇ ਪਤਾ ਕਰਾਇਆ, ਉਹਨੂੰ ਹਟਾਉਣ ਵਾਸਤੇ ਤਾਂ ਕਿਹਾ ਗਿਆ ਸੀ, ਕਹਿੰਦੇ ਸਾਡੇ ਖਿਲਾਫ ਚੱਲ ਰਿਹਾ। ਸਵਰਨ ਸਿੰਘ ਜਿਹੜੇ ਉਦੋਂ ਕੀ ਆ ਮੰਤਰੀਸ਼ਿਪ ਤੋਂ ਹਟਾ ਦਿੱਤੇ ਗਏ ਸੀਗੇ ਤੇ ਜਗਜੀਵਨ ਰਾਮ ਜਿਨ੍ਹਾਂ ਨੂੰ ਕਿ ਉਹਨਾਂ ਦੇ ਅਹੁਦਿਆਂ ਤੋਂ ਹਟਾ ਦਿੱਤਾ ਗਿਆ ਸੀ ਸੰਜੇ ਗਾਂਧੀ ਦੇ ਹੁਕਮਾਂ ਦੇ ਉੱਤੇ, ਉਹ ਕਹਿੰਦੇ ਦੋਨੇ ਬੰਦਿਆਂ ਨੂੰ ਇਹ ਕੀ ਆ ਚੱਕ ਰਹੇ ਆ, ਦੱਸ ਰਹੇ ਆ ਕਿ ਇਹ ਬੰਦੇ ਨੂੰ ਕੋਈ ਕਹਿੰਦੇ ਹਾਊਸ ਅਰੈਸਟ ਕਰ ਲਿਆ ਜੀ। ਅਰਿੰਦਰ ਕੁਮਾਰ ਗੁਜਰਾਲ ਨੇ ਜਦੋਂ ਪਤਾ ਕਰਾਇਆ ਕਿ ਇਹੋ ਜਿਹੀ ਕੋਈ ਵੀ ਜਿਹੜੀ ਖਬਰ ਸੀ ਕੋਈ ਉਹਨਾਂ ਵੱਲੋਂ ਬੀਬੀਸੀ ਵੱਲੋਂ ਪ੍ਰਸਾਰਿਤ ਨਹੀਂ ਕੀਤੀ ਗਈ ਸੀ। ਜਦੋਂ ਇਹ ਗੱਲ ਦੱਸਣ ਵਾਸਤੇ ਉਹ ਇੰਦਰਾ ਗਾਂਧੀ ਦੇ ਘਰੇ ਇੰਦਰ ਕੁਮਾਰ ਗੁਜਰਾਲ ਜਾਂਦੇ ਆ ਤਾਂ ਉਹ ਚੱਕ ਕੇ ਉਹਨਾਂ ਨੂੰ ਕੀ ਕਹਿੰਦੀ ਆ, ਕਹਿੰਦੀ ਤੁਹਾਡਾ ਮੰਤਰੀਸ਼ਿਪ ਕੀ ਹੈ, ਤੁਹਾਡੀ ਬਦਲੀ ਜਾਂਦੀ ਹੈ ਕਿਉਂਕਿ ਇੱਥੇ ਇੱਕ ਹਾਰਡ ਬੰਦਾ ਚਾਹੀਦਾ, ਤੇ ਉਹਨਾਂ ਨੂੰ ਵੀ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਜਾਂਦਾ। ਤੇ ਉਸੇ ਦੌਰ ਦੇ ਵਿੱਚ ਰਾਜਸਥਾਨ ਦਾ ਕੀ ਹੈ ਜੈਗੜ੍ਹ ਜਿਹੜਾ ਕਿਲ੍ਹਾ ਹੁੰਦਾ, ਜਿਹਦੇ ਵਿੱਚ ਰਾਜਾ ਮਾਨ ਸਿੰਘ ਜਿਹੜਾ ਅਕਬਰ ਦਾ ਕਹਿੰਦੇ ਕੀ ਆ ਬੜਾ ਕਰੀਬੀ ਦੋਸਤ ਸੀ ਤੇ ਅਫਗਾਨਿਸਤਾਨ ਤੋਂ ਲੁੱਟਿਆ ਖਜ਼ਾਨਾ ਸੀ ਜਿਹਦੇ ਕੋਲੇ, ਉਹ ਸਾਰਾ ਖਜ਼ਾਨਾ ਫਿਰ ਕੀ ਉਸੇ ਦੌਰ ਦੇ ਵਿੱਚ ਇਹ ਮਾਂ ਪੁੱਤ ਫਿਰ ਕੀ ਆ ਲੁੱਟਦੇ ਆ ਕਹਿੰਦੇ। ਤੇ ਕਿਹਾ ਕੀ ਜਾਂਦਾ, ਕਹਿੰਦੇ ਬਾਅਦ ਦੇ ਵਿੱਚ ਕਹਿੰਦੇ ਜੀ ਉੱਥੋਂ ਮਿਲੇ ਹੀ ਕੁਛ ਨਹੀਂ, ਇਹ ਗੱਲਾਂ ਕਹਿ ਕੇ ਸਾਰਾ ਕੁਝ ਰਫਾ ਦਫਾ ਕਰ ਦਿੱਤਾ ਜਾਂਦਾ। ਪਰ ਇਹਦੇ ਉੱਤੇ ਇੱਕ ਬਾਦਸ਼ਾਹੋ ਨਾਂ ਦੀ ਕੀ ਇੱਕ ਮੂਵੀ ਵੀ ਬਣੀ ਵੀ ਆ। ਉਸ ਦੌਰ ਦੇ ਵਿੱਚ ਦੋਸਤੋ ਜਿਵੇਂ ਅੱਜ ਕੱਲ੍ਹ ਕਲਾਕਾਰਾਂ ਨੂੰ ਵਰਤਿਆ ਜਾਂਦਾ ਨਾ, ਤਾਂ ਉਸ ਦੌਰ ਦੇ ਵਿੱਚ ਵੀ ਜਿੰਨੇ ਫਿਲਮ ਕਲਾਕਾਰ ਸੀਗੇ ਸਾਰਿਆਂ ਨੂੰ ਧੱਕੇ ਨਾਲ ਗਲੋਰੀਫਾਈ ਆਪਦੇ ਆਪ ਨੂੰ ਕਰਨ ਵਾਸਤੇ ਸੰਜੇ ਗਾਂਧੀ ਵਰਤਦਾ ਰਿਹਾ, ਪ੍ਰੋਗਰਾਮ ਕਰਾਉਂਦਾ ਸੀ ਨਸਬੰਦੀ ਦੇ ਪੱਖ ਦੇ ਵਿੱਚ ਆਪਦੇ ਗੁਣਗਾਨ ਕਰਾਉਣ ਦੇ ਵਾਸਤੇ। ਤੇ ਲਗਾਤਾਰ ਕਹਿੰਦੇ ਇੱਕ ਦਿਨ ਦੇ ਵਿੱਚ ਅੱਠ ਅੱਠ ਕੀ ਆ ਪ੍ਰੋਗਰਾਮ ਇਹਦੇ ਤੇ ਮਾ ਕੇ ਸੰਜੇ ਗਾਂਧੀ ਤੇ ਚੱਲੀ ਜਾਂਦੇ ਸੀ, ਤੇ ਪੂਰੇ ਮੁਲਕ ਦੇ ਵਿੱਚ ਸਿਰਫ ਇੱਕੋ ਬੰਦੇ ਦਾ ਨਾਂ ਗੂੰਜਦਾ ਸੀ, ਉਹ ਸੀ ਸੰਜੇ ਗਾਂਧੀ, ਸੰਜੇ ਗਾਂਧੀ। ਤੇ ਸਾਰੇ ਜਿੰਨੇ ਨਿਊਜ਼ ਚੈਨਲ ਸੀਗੇ, ਜਿੰਨੇ ਵੀ ਮਾ ਕੇ ਅਖਬਾਰ ਹੁੰਦੇ ਸੀ, ਬਹੁਤੇ ਤਾਂ ਹੁੰਦੇ ਨਹੀਂ ਸੀ, ਜਿੰਨੇ ਅਖਬਾਰ ਸੀਗੇ ਸਾਰੇ ਫਿਰ ਇਹਨਾਂ ਦੇ ਗੁਣਗਾਨ ਹੀ ਗਾਉਂਦੇ ਸੀ। ਰਾਤੇ ਰਾਤ ਜਦੋਂ ਪੱਚੀ ਜੂਨ ਨੂੰ ਐਮਰਜੈਂਸੀ ਲਾਗੂ ਕੀਤੀ ਜਾਂਦੀ ਆ ਤਾਂ ਸਾਰੇ ਅਖਬਾਰਾਂ ਦੀ ਦਿੱਲੀ ਦੇ ਵਿੱਚ ਬਿਜਲੀ ਕੱਟ ਦਿੱਤੀ ਜਾਂਦੀ ਆ ਤਾਂ ਕਿ ਤੜਕੇ ਨੂੰ ਉਹ ਖਬਰਾਂ ਨਾ ਛਪਣ ਜਿਹੜੀਆਂ ਕੀ ਹੈ ਇੰਦਰਾ ਗਾਂਧੀ ਦੇ ਖਿਲਾਫ ਸਭ ਤੋਂ ਵੱਡਾ ਜੀ ਅੱਜ ਤੱਕ ਜਿਹੜਾ ਮਾ ਕੇ ਅੰਦੋਲਨ ਕੀਤਾ ਗਿਆ ਸੀ, ਇੱਕ ਰੈਲੀ ਕੀਤੀ ਗਈ ਸੀ ਉਸ ਦੌਰ ਦੇ ਵਿੱਚ। ਜੈ ਪ੍ਰਕਾਸ਼ ਨਾਰਾਇਣ ਵੱਲੋਂ ਦਿੱਲੀ ਦੇ ਵਿੱਚ ਲੋਕਾਂ ਨੂੰ ਆਵਾਜ਼ ਮਾਰੀ ਗਈ ਸੀ, ਫੌਜ ਨੂੰ ਆਵਾਜ਼ ਮਾਰੀ ਗਈ ਸੀ ਕਿ ਸਾਰੇ ਕਾਸੇ ਦਾ ਤਖਤਾ ਪਲਟ ਦਿਓ, ਆਜੋ ਇਕੱਠੇ ਹੋਈਏ। ਸਾਰੇ ਦੇਸ਼ ਦੇ ਸਟੂਡੈਂਟ ਵੀ ਨਿਕਲ ਕੇ ਬਾਹਰ ਆਏ ਸੀਗੇ ਤਾਂ ਕਿ ਉਹ ਚੀਜ਼ ਨੂੰ ਤੜਕੇ ਨੂੰ ਨਾ ਕਿਸੇ ਅਖਬਾਰ 'ਚ ਮਾ ਕੇ ਛਾਪਿਆ ਜਾਵੇ। ਪੱਚੀ ਤਰੀਕ ਨੂੰ ਰੈਲੀ ਹੁੰਦੀ ਹੈ ਤੇ ਛੱਬੀ ਦੇ ਅਖਬਾਰ ਤੋਂ ਪਹਿਲਾਂ, ਛਪਣ ਤੋਂ ਪਹਿਲਾਂ ਸਾਰੇ ਅਖਬਾਰਾਂ ਦੀ ਬਿਜਲੀ ਕੱਟ ਦਿੱਤੀ ਜਾਂਦੀ ਆ। ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਦਾ, ਦੱਸਿਓ ਜਰੂਰ, ਕਮੈਂਟ ਕਰਕੇ ਦੱਸਿਓ ਕਿ ਅੱਜ ਦੀ ਤੇ ਉਸ ਦੌਰ ਦੀ ਲੱਗੀ ਹੋਈ ਐਮਰਜੈਂਸੀ 'ਚ ਫਰਕ ਕੀ ਆ। ਅੱਜ ਅਸੀਂ ਕਹਿੰਦੇ ਸਾਡੇ ਕੋਲ ਸੋਸ਼ਲ ਮੀਡੀਆ ਜੀ, ਦੱਸੋ ਕਿਹੜਾ ਬੰਦਾ ਆਪਦੀ ਮਰਜ਼ੀ ਦੇ ਨਾਲ ਗੱਲ ਕਰਕੇ ਬਚ ਸਕਦਾ ਸਿਸਟਮ ਦੇ ਵਿੱਚੋਂ। ਧੱਕੇ ਨਾਲ ਲੋਕਾਂ ਨੂੰ ਕੀ ਅੱਜ ਵੀ ਜੇਲ੍ਹ ਦੇ ਵਿੱਚ ਡਿਟੇਨ ਕੀਤਾ ਜਾਂਦਾ, ਸਿੱਟ ਦਿੱਤਾ ਜਾਂਦਾ, ਜਿਹੜਾ ਸਿਸਟਮ ਦੇ ਖਿਲਾਫ, ਇਹਨਾਂ ਦੇ ਗੰਦੇ ਤੰਤਰ ਦੇ ਖਿਲਾਫ ਕੋਈ ਬੋਲਦਾ, ਜਾਂ ਤਾਂ ਸਿੱਟ ਦਿੱਤਾ ਜਾਂਦਾ ਜਾਂ ਖਰੀਦ ਲਿਆ ਜਾਂਦਾ। ਅੱਜ ਸਾਡੇ ਬਹੁਤੇ ਕੀ ਜਿਹੜੇ ਚੈਨਲ ਸੀ, ਜਿਹੜੇ YouTube channel ਵੀ ਕਿਸਾਨੀ ਅੰਦੋਲਨ 'ਚ ਸਾਡੇ ਸਿਰਾਂ ਤੋਂ ਖੜੇ ਹੋਏ ਸੀ, ਉਹ ਸਾਰੇ ਅੱਜ ਵਿਕੇ ਕਿ ਨਾ ਵਿਕੇ? ਅੱਜ ਸਾਰੇ ਚੁੱਪ ਕਰਕੇ ਸਰਕਾਰ ਦੇ ਗੁਣਗਾਨ ਗਾਉਂਦੇ ਆ ਕਿ ਨਹੀਂ ਗਾਉਂਦੇ? ਉਦੋਂ ਨਸਬੰਦੀ ਕਰਕੇ ਕੀ ਆ ਸਾਡੀ ਜਨਸੰਖਿਆ ਕੰਟਰੋਲ ਕੀਤੀ ਜਾ ਰਹੀ ਸੀ। ਅੱਜ ਸਾਡੇ ਪੰਜਾਬ ਨੂੰ ਉਜਾੜ ਕੇ ਸਾਡੇ ਪੁੱਤ ਤਾਂ ਬਾਹਰਲੇ ਮੁਲਕਾਂ 'ਚ ਜਾ ਰਹੇ ਆ। ਸਾਡੀ ਤਾਂ ਆਪੀ ਨਸਬੰਦੀ ਹੋ ਗਈ, ਅਗਲੀ ਜਨਰੇਸ਼ਨ ਸਾਡੀ ਇੱਥੇ ਜੰਮਣੀ ਨਹੀਂ, ਬਾਹਰ ਜੰਮੂਗੀ। ਤੇ ਬਾਕੀ ਜਿਹੜੇ ਇੱਥੇ ਰਹਿ ਗਏ ਉਹਨੂੰ ਨਸ਼ੇ ਦੇ ਦੇ ਕੇ ਉਹਨਾਂ ਦੀ ਕੀ ਹੈ ਮੈਂ ਕਹਿੰਦਾ ਮਰਦਾਨਗੀ ਖਤਮ ਕਰ ਦਿੱਤੀ ਗਈ ਆ। ਤੇ ਬਿਪਰੋਨੋਰਫਿਨ ਦੀਆਂ ਗੋਲੀਆਂ ਜਿਹੜੀਆਂ ਓਟ ਸੈਂਟਰਾਂ ਦਿੱਤੀਆਂ ਜਾਂਦੀਆਂ, ਇਹਨਾਂ ਦੇ ਨਾਲ ਵੀ ਲੋਕਾਂ ਦੀ ਮਰਦਾਨਾ ਤਾਕਤ ਜਿਹੜੀ ਹੈ ਖਤਮ ਹੋ ਰਹੀ ਆ, ਸਪਰਮ ਕਾਊਂਟ ਘਟ ਰਿਹਾ, ਜਿਹਦੇ ਕਰਕੇ ਆਉਣ ਵਾਲੀ ਜਨਰੇਸ਼ਨ ਦੇ ਬੱਚੇ ਹੀ ਨਹੀਂ ਪੈਦਾ ਹੋਣੇ। ਇਸੇ ਕਰਕੇ ਤਾਂ ਸਾਡੇ ਪੰਜਾਬ 'ਚ ਸਭ ਤੋਂ ਵੱਧ ਫਰਟੀਲਿਟੀ ਸੈਂਟਰ ਖੁੱਲ ਗਏ, ਕਿਉਂਕਿ ਸਾਡੀ ਤਾਂ ਨਸਬੰਦੀ ਕੀ ਹੈ ਸਰਕਾਰ ਨੇ ਕਰ ਦਿੱਤੀ ਹੈ ਤੇ ਅੱਜ ਚੱਲ ਰਹੀ ਹੈ ਨਸਬੰਦੀ।
ਇਸ ਗੱਲ ਨਾਲ ਸਹਿਮਤ ਹੈਗੇ ਹੋ ਤਾਂ ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਕਰਿਓ ਜੇ ਇਸ ਗੱਲ ਨਾਲ ਸਹਿਮਤ ਹੋ। ਸਰਕਾਰੀ ਮਸ਼ੀਨਰੀ ਅੱਜ ਵੀ ਇੰਦਰਾ ਗਾਂਧੀ ਵਾਂਗੂ ਆਪਦੇ ਇਲੈਕਸ਼ਨ ਵਾਸਤੇ ਵਰਤੀ ਜਾਂਦੀ ਹੈ ਕਿ ਨਹੀਂ ਜਾਂਦੀ? ਆ ਸਾਰੀਆਂ ਇਲੈਕਸ਼ਨਾਂ, ਬਾਈ ਇਲੈਕਸ਼ਨ ਲੰਘੇ 'ਚ ਵਰਤੀ ਗਈ ਕਿ ਨਹੀਂ ਵਰਤੀ ਗਈ ਸਰਕਾਰੀ ਮਸ਼ੀਨਰੀ? ਸਰਕਾਰੀ ਅਧਿਕਾਰੀ ਵਰਤੇ ਗਏ ਕਿ ਨਹੀਂ ਵਰਤੇ ਗਏ? ਉਦੋਂ ਤਾਂ ਸਿਰਫ ਇੱਕ ਓਐਸਡੀ ਦਾ ਸਵਾਲ ਖੜਾ ਹੋਇਆ ਸੀ। ਅੱਜ ਸਾਰਾ ਪੁਲਿਸ ਤੰਤਰ ਸਣੇ ਕੀ ਹੈ, ਸ਼ਹਿਰ ਦਾ ਕਮਿਸ਼ਨਰ, ਸਾਰੀ ਪੁਲਿਸ ਆਪਦੀ ਕੁਰਸੀ ਦੇ ਪਾਵੇ ਮਜ਼ਬੂਤ ਕਰਨ ਵਾਸਤੇ ਤੇ ਆਪਦੀ ਰਾਖੀ ਵਾਸਤੇ ਵਰਤੀ ਜਾ ਰਹੀ ਆ। ਤੇ ਲਾਸਟ ਗੱਲ ਮੈਂ ਪੰਜਾਬ ਦੀ ਕਿਉਂ ਕਹਿਣਾ, ਕਿਉਂਕਿ ਇੰਦਰਾ ਗਾਂਧੀ ਨੇ ਜਿਹੜੀ ਚੁਰਾਸੀ ਚ ਖੁੰਦਕ ਕੱਢੀ ਆ ਨਾ, ਇਸੇ ਐਮਰਜੈਂਸੀ ਦੀ ਕੱਢੀ ਆ। ਐਮਰਜੈਂਸੀ ਵੀ ਉਹਨੇ ਪੰਜਾਬ ਦੇ ਲੀਡਰਾਂ ਨੂੰ ਇੱਕ ਗੱਲ ਕਹੀ ਸੀ, ਉਹ ਕਹਿੰਦੀ ਤੁਹਾਡੀਆਂ ਸਾਰੀਆਂ ਮੰਗਾਂ ਮੰਨੀਆਂ, ਤੁਸੀਂ ਆਪਦਾ ਸੀਐਮ ਬਣਾ ਲਿਓ, ਤੁਹਾਨੂੰ ਚੰਡੀਗੜ੍ਹ ਵੀ ਦਿੱਤਾ, ਜਿੰਨੀਆਂ ਸਾਡੀਆਂ ਮੰਗਾਂ ਸੀ, ਪਾਣੀ ਦੇ ਮਸਲੇ ਵੀ ਉਦੋਂ ਹੱਲ ਹੁੰਦੇ ਸੀ। ਪਰ ਉਦੋਂ ਸਾਡੀ ਲੀਡਰਸ਼ਿਪ, ਜਿਹੜੇ ਅਕਾਲੀ ਜਿਹੜੇ ਮੇਨ ਹੁੰਦੇ ਸੀਗੇ, ਉਹਨਾਂ ਸਾਰਿਆਂ ਨੇ ਉਦੋਂ ਜੋਲ ਜੇਲ੍ਹ ਭਰੋ ਅੰਦੋਲਨ ਸ਼ੁਰੂ ਕਰਤਾ। ਹਾਲਾਂਕਿ ਪੰਜਾਬ ਦੇ ਨਾਲ ਧੱਕਾ ਕਰਨ ਦੀ ਕਿਸੇ ਦੀ ਹਿੰਮਤ ਨਹੀਂ ਸੀ। ਇਹ ਅੰਦੋਲਨ ਬਿਹਾਰ ਚੋਂ ਤੇ ਗੁਜਰਾਤ ਚੋਂ ਪੈਦਾ ਹੋਇਆ ਸੀ, ਜਿਹਦੇ ਖਿਲਾਫ ਕੀ ਐਮਰਜੈਂਸੀ ਡਿਕਲੇਅਰ ਕੀਤੀ ਗਈ ਸੀ। ਪਰ ਸਾਡੇ ਜਿਹੜੇ ਲੋਕ ਸੀਗੇ, ਇਹਨਾਂ ਨੇ ਕੀ ਆ, ਉਦੋਂ ਜਿਹੜਾ ਨੇ ਮੂਹਰੇ ਹੋ ਕੇ ਅਕਾਲੀਆਂ ਨੇ ਉਦੋਂ ਗ੍ਰਿਫਤਾਰੀਆਂ ਦੇ ਕੇ ਸੈਂਟਰ ਦੇ ਨਾਲ ਇਹੋ ਜਿਹਾ ਆਡਾ ਲਾਇਆ, ਉਸ ਗੱਲ ਦੀ ਖੁੰਦਕ ਫਿਰ ਉਹਨੇ ਚੁਰਾਸੀ ਚ ਵੀ ਕੱਢੀ ਤੇ ਉਦੋਂ ਬਾਅਦ ਲਗਾਤਾਰ ਜਿਹੜਾ ਪਚਾਨਵੇਂ ਤੱਕ ਦਾ ਦੌਰ ਹੰਢਾਇਆ ਨਾ ਪੰਜਾਬ ਨੇ, ਉਹ ਸਾਰਾ ਇਸੇ ਐਮਰਜੈਂਸੀ ਦਾ ਸਿੱਟਾ ਸੀ। ਕਿਉਂਕਿ ਉਦੋਂ ਕੱਲੇ ਪੰਜਾਬ ਨੇ ਸਭ ਤੋਂ ਵੱਧ ਚਾਲੀ ਹਜ਼ਾਰ ਦੇ ਕਰੀਬ ਲੋਕ ਹੀ ਉਦੋਂ ਜੇਲ੍ਹ ਜਾਂਦੇ ਆ, ਸਾਡੇ ਮੀਸਾ ਕਾਨੂੰਨ ਜਿਹੜਾ ਲੱਗਦਾ। ਪਰ ਸਾਡੇ ਲੋਕਾਂ ਨੇ ਫੇਰ ਵੀ ਯਾਰ ਇਹਨਾਂ ਨੂੰ ਕੀ ਆ, ਵੋਟਾਂ ਪਾਤੀਆਂ। ਸਤੱਤਰ ਦੇ ਵਿੱਚ ਐਮਰਜੈਂਸੀ ਹੁੰਦੀ ਆ, ਅੱਸੀ ਦੇ ਵਿੱਚ ਫੇਰ ਸਰਕਾਰ ਇਹਨਾਂ ਦੀ ਬਣ ਜਾਂਦੀ ਆ। ਤੇ ਫਿਰ ਬਿਆਸੀ ਦੇ ਵਿੱਚ ਆ ਕੇ ਉਹੀ ਦਰਬਾਰਾ ਸਿੰਘ ਸੀਐਮ ਤੋਂ ਪੰਜਾਬ ਦੇ ਤੋਂ ਸਾਡੇ ਹੱਥ ਵਢਾ ਕੇ ਸਾਡਾ ਸਾਰਾ ਪਾਣੀ ਖਤਮ ਕਰ ਦਿੱਤਾ ਗਿਆ ਤੇ ਸਾਡਾ ਕੋਰਟ ਜਾਣ ਦਾ ਅਧਿਕਾਰ ਵੀ ਕੀ ਹੈ ਵਿੱਚੇ ਖਤਮ ਕਰ ਦਿੱਤਾ ਗਿਆ। ਉਹ ਖਤਮ ਕਰਨ ਵਾਲੀ ਵੀ ਇਹੀ ਇੰਦਰਾ ਗਾਂਧੀ ਸੀ। ਪਰ ਉਦੋਂ ਵੀ ਸਾਡੀ ਲੀਡਰਸ਼ਿਪ ਕਿਤੇ ਨਾ ਕਿਤੇ ਸਹੀ ਫੈਸਲੇ ਤੇ ਸਹੀ ਢੰਗ ਨਾਲ ਉਸ ਨੂੰ ਨਿਬੇੜਨ ਦੇ ਵਿੱਚ ਨਾਕਾਮਯਾਬ ਰਹੀ ਸੀ। ਇਸੇ ਕਰਕੇ ਕਹਿਣਾ ਕਿ ਸਾਨੂੰ ਟੇਬਲ ਟਾਕ ਦੇ ਉੱਤੇ ਨਾ ਹਾਰਨ ਵਾਲੇ ਲੀਡਰ ਚਾਹੀਦੇ ਆ, ਨਾ ਕਿ ਕੀ ਆ ਗੋਡੇ ਟੇਕਣ ਵਾਲੇ ਜਾਂ ਆਪਦੀਆਂ ਕੁਰਸੀਆਂ ਲੈਣ ਪਿੱਛੇ ਜਾਂ ਚੰਦ ਪੈਸਿਆਂ ਪਿੱਛੇ ਬਕਾਊ ਲੀਡਰਾਂ ਦੀ ਲੋੜ ਨਹੀਂ। ਚੰਗਾ ਲੀਡਰ ਹੀ ਆ ਜਿਹੜਾ ਸਹੀ ਫੈਸਲੇ ਦੇ ਨਾਲ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕਦਾ। ਨਹੀਂ, ਗੱਲਾਂ ਦੇ ਗੁਲਗੁਲਿਆਂ ਨਾਲ ਰੰਗਲਾ ਪੰਜਾਬ ਨਹੀਂ ਬਣਦਾ।